ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ। ਅੱਜ ਲਈ ਵੀਡੀਓ ਤੁਹਾਨੂੰ ਦਿਖਾਉਣੇ ਆ ਜੀ ਪਿੰਡ ਬਾਂਡੀ, ਬਲਾਕ ਸੰਗਤ ਤੇ ਜ਼ਿਲ੍ਹਾ ਬਠਿੰਡਾ ਦੀ ਹੈ ਜੀ। ਇਹ ਵੀਡੀਓ ਬਾਈ ਹਰਜਿੰਦਰ ਦੇ ਘਰੋਂ ਬਣਾਉਣੇ ਆ ਜੀ। ਬਾਈ ਕੋਲੇ ਦੂਜਾ ਸੂਆ ਸੂਣ ਲਈ ਤਿਆਰ ਬਹੁਤ ਸੋਹਣੀ ਮੁਰ੍ਹਾ ਨਸਲ ਦੀ ਝੋਟੀ ਵਿਕਾਊ ਹੈ ਜੀ। ਬਹੁਤ ਚੰਗੀ ਝੋਟੀ ਹੈ, ਦੂਜਾ ਸੂਆ ਸੂਣਾ ਇਸਨੇ। ਬਹੁਤ ਚੰਗਾ ਸੋਹਣਾ ਥਣ ਹਵਾਨਾ ਹੈ ਜੀ। ਬਾਈ ਖੋਲ ਕੇ ਤੋਰੇ ਮਾੜੀ ਜੀ ਇਹਨੂੰ। ਪਹਿਲੇ ਸੂਏ ਬਾਈ ਕਹਿੰਦਾ ਇਸਨੇ ਤੇਰਾਂ ਚੌਦਾਂ ਲੀਟਰ ਦੁੱਧ ਦਿੱਤਾ ਜੀ ਖੁੱਲਾ। ਹੁਣ ਦੂਸਰਾ ਸੂਆ ਸੂਣਾ ਹੈਗਾ, ਘਰ ਦੀ ਝੋਟੀ ਹੈ ਬਾਈਆਂ ਦੀ। ਬਹੁਤ ਸੋਹਣੀ ਥਣ ਕੁਆਲਿਟੀ ਹੈ ਜੀ। ਪੰਜ ਸੱਤ ਦਿਨ ਲੱਗਦਾ ਵੀ ਹਲੇ ਕੱਢ ਜੂਗੀ। ਮੋੜ ਲਓ ਜੀ। ਆਹ ਦੇਖ ਲਓ ਦੋਸਤੋ, ਜੇ ਕਿਸੇ ਵੀਰ ਨੂੰ ਪਸੰਦ ਆਵੇ, ਮੋਬਾਈਲ ਨੰਬਰ ਤੁਹਾਨੂੰ ਬਾਈ ਦਾ ਡਿਸਕ੍ਰਿਪਸ਼ਨ ਚ ਲਾ ਦਿਆਂਗੇ, ਤੁਸੀਂ ਬਾਈ ਨਾਲ ਗੱਲ ਕਰ ਸਕਦੇ ਹੋ ਜੀ। ਥੋੜਾ ਜਿਹਾ ਝੋਟੀ ਓਪਰਾ ਕਰਦੀ ਹੈ, ਕਈ ਵਾਰ ਪਸ਼ੂ ਡਰ ਜਾਂਦਾ ਹੈ। ਜੇ ਵੀਡੀਓ ਦੋਸਤੋ ਤੁਹਾਨੂੰ ਚੰਗੀ ਲੱਗੀ ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।